ਜੋਤ ਨਸ਼ਾ ਵਿਰੋਧ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਗਹਿਰਮੀ ਚਲਾਈ ਜਾ ਰਹੀ ਹੈ ਇਸ ਦੇ ਵਿੱਚ ਸਾਨੂੰ ਫਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋ ਰਹੀ ਹੈ ਜਿੱਦੋਂ ਸਾਡੇ ਡੀਐਸਪੀ ਜੀ ਦਾ ਸੁਪਰਵੀਜ਼ਨ ਦੇ ਵਿੱਚ ਐਡੀਐਸਐਚਓ ਮਕੂਬ ਵੱਲੋਂ ਤੇ ਇਹਨਾਂ ਦੀ ਸਾਰੀ ਟੀਮ ਆਹ ਬੰਦੇ ਨਾਲ ਕੜੇ ਆ ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਰਿਕਵਰੀ ਕਰਦੇ ਹੋਏ 2 ਕਿਲੋ 42 ਗ੍ਰਾਮ ਜਿਹੜੀ ਧਰੁੰਦਨ ਚੋਰੀ ਕਰਦੇ ਹੋਏ ਇੱਕ ਦੋਸ਼ੀ ਜਿਹੜਾ ਵਿਜੇ ਸਿੰਘ ਉਮਰ ਕਰੀਬ 22 ਸਾਲ ਉੱਤਰ ਜੰਮੂ ਸੇ ਕਿ ਪਾਸੀ ਜਲਾਲਵਾਲਾ ਖਾਣਾ ਸਦਰ ਪ੍ਰੋਜੈਕਟ ਉਸ ਨੂੰ ਗ੍ਰੈਸਰ ਕੰਪਨੀ ਵਿੱਚ ਪਾਉਂਦੇ ਦੀ ਅਸਲ ਹੋਈ ਹੈ ਤੇ ਇੱਥੇ ਦੱਸਣਯੋਗ ਹੈ ਵੀ ਇਹ ਆਪਣੇ ਕੁਝ ਜਿਹੜੇ ਸਪਲਾਇਰ ਸਾਥੀ ਇਹਦੇ ਨਾਲ ਦੇ ਉਸ ਤੋਂ ਇਹ 6 ਟਨ ਉਹ ਨੰਬਰਾਂ ਦੇ ਕਰਦੇ ਇਸ ਵੀ ਇਹ ਹੈਪੀ ਕੰਪਲਾਈ ਨਹੀਂ ਤੇ ਅੱਗੇ ਵਿਚਨ ਜਾ ਰਿਹਾ ਸੀ ਜਿਸ ਨੂੰ ਕੇ ਇਨਫੋਰਮੇਸ਼ਨ ਮਿਲਣ ਤੇ ਇੰਟੈਲੀਜੈਂਸ ਵੇਸ ਆਪਰੇਸ਼ਨ ਕਰਦੇ ਹੋਏ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤੇ ਜੋ ਜਿਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ ਲਿੰਕ ਰੋਡ ਡੱਬ ਵਾਲਾ ਉਥੇ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ ਉਹਨੇ ਅੱਗੇ ਕਿੱਥੇ ਦੇਣੀ ਹੋਈ ਸੀਗੀ ਇਹ ਛੇਟਾ ਰੋਡ ਤੋਂ ਅਮਰੇ ਸਰ ਤੋਂ ਲੈ ਕੇ ਆਇਆ ਸੀਗਾ ਜੀ ਆਪਦੇ ਕਿਸੇ ਸਪਲਾਈਰ ਡਰੱਗ ਸਪਲਾਈਰ ਸਾਥੀ ਤੋਂ ਤੇ ਇਸ ਨੇ ਇੱਥੇ ਹੀ ਆਪਣੇ ਇਲਾਕੇ ਦੇ ਵਿੱਚ ਇਸ ਨੂੰ ਵੇਚਣਾ ਸੀ ਸਰ ਕਿੰਨੇ ਸਾਲਾਂ ਦੀ ਉਮਰ ਹੈਗੀ ਹੈ ਪਹਿਲਾਂ ਵੀ ਕੋਈ ਮੁਕਦਮੇ ਹੁੰਦੇ ਤੇ ਦਰਜ ਹੈ ਇੱਕ 21 ਸਾਲ ਦਾ ਇਹ ਬੰਦਾ ਹੈ ਜੀ ਜਿਹੜਾ ਸਮਗਲਰ ਹੈ ਤੇ ਇਹ ਪਹਿਲਾਂ ਇਸ ਤੇ ਕੋਈ ਪਰਚਾ ਨਹੀਂ ਹੈ ਪਰ ਇਹਦੀ ਪੁਛਗਿਛ ਤੋਂ ਸਾਹਮਣੇ ਆਏ ਨੇ ਪਹਿਲਾਂ ਵੀ ਕਈ ਵਾਰ ਇਹ ਜਿਹੜੀ ਜੀ ਸਪਲਾਈ ਕੀਤੀ ਹੈ ਸਰ ਨੂੰ ਲਿਆ ਕੇ ਵੇਚੀ ਹੈ ਇਹ ਸਰ ਪਾਕਿਸਤਾਨ ਦੇ ਵੱਲੋਂ ਹੀ ਆਈ ਹੈ ਇਹ ਬਿਲਕੁਲ ਜੀ ਹੈ ਤਾਂ ਪਾਕਿਸਤਾਨ ਵਾਲੀ ਉਹੀ ਇਹਦੇ ਵਿੱਚ ਜਿਹੜਾ ਨਾਲ ਇਹਦਾ ਸਬਾਨ ਹੈ ਜਿਸ ਦੇ ਵਿੱਚ ਸੀਗੀ ਉਥੋਂ ਕਲੀਅਰ ਹੁੰਦਾ ਵੀ ਹੈ ਤਾਂ ਪਾਕਿਸਤਾਨ ਤੋਂ ਹੀ ਹੈ ਬਟ ਇਸ ਦੇ ਵੱਲੋਂ ਡਾਇਰੈਕਟ ਲਿੰਕ ਨਹੀਂ ਜਿਹੜਾ ਇਸ ਤੋਂ ਬੈਕਵਰਡ ਲਿੰਕ ਦੇ ਵਿੱਚ ਜਿੱਥੋਂ ਲੈ ਕੇ ਆਇਆ ਉਹ ਸਾਨੂੰ ਇਨਫੋਰਮੇਸ਼ਨ ਆ ਗਈ ਹੈ ਕੁਝ ਕਿਸ ਤੋਂ ਅਸੀਂ ਉਹਨਾਂ ਨੂੰ ਵੀ ਫੜਾਂਗੇ ਤੇ ਇਹਦੇ ਪਿੱਛੇ ਤੱਕ ਜਾਵਾਂਗੇ ਸਰ ਇਹਦੀ ਐਡੀ ਵੱਡੀ ਖੇਪ ਹੈ ਸਰ ਇਹਦੇ ਨਾਲ ਹੋਰ ਵੀ ਕੋਈ ਨਾਲ ਤਾਰ ਜੁੜਦੀ ਹੈ ਕਿਸੇ ਚੀਜ਼ ਦੀ ਜਾਂ ਲੋਕ ਬਿਲਕੁਲ ਜੀ ਇਹਦੀ ਅਸੀਂ ਪੁੱਛ ਗਏ ਜੀ ਜਿਹੜੇ ਸਾਨੂੰ ਦੋ ਤਿੰਨ ਨਾਮ ਸਾਹਮਣੇ ਆਏ ਆ ਉਹਨਾਂ ਤੇ ਸਾਡੀਆਂ ਟੀਮਸ ਬਣਾਈਆਂ ਆ ਟੀਮਸ ਉਹਨਾਂ ਤੇ ਆਉਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਪੜਾਂਗੇ ਉਹਨਾਂ ਤੋਂ ਵੀ ਰਿਕਵਰੀਆਂ ਹੋਣ ਦੀ ਸੰਭਾਵਨਾ ਸਰ ਨਸ਼ਾ ਤਸਕਰ ਨੌਜਵਾਨਾਂ ਨੂੰ ਟਾਰਗੇਟ ਬਣਾ ਰਹੇ ਆ ਆਪਣਾ ਨੌਜਵਾਨਾਂ ਨੂੰ ਇਸ ਦੇ ਵਿੱਚ ਇਨਵੋਲ ਕਰ ਲਏ ਜਿੰਨੇ ਕਿਸੇ ਦੇਖ ਲਈਏ ਸਾਰੇ 21 22 23 ਸਾਲ ਦੇ ਨੌਜਵਾਨ ਜਿਹੜੇ ਆ ਉਹ ਹੈਗੇ ਆ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਉਹ ਨੌਜਵਾਨਾਂ ਨੂੰ ਕਿ ਇਸਰਾ ਨਹੀਂ ਪਣਾ ਚਾਹੀਦਾ ਹੈਗਾ ਬਿਲਕੁਲ ਨਹੀਂ ਇਹ ਸਭ ਤੋਂ ਸੌਖਾ ਹੈ ਜੇ ਕਿਸੇ ਨੌਜਵਾਨ ਨੂੰ ਕਰਾਹੇ ਪਾਉਣਾ ਕਿਉਂਕਿ ਉਹਨਾਂ ਨੂੰ ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ ਉਹਨਾਂ ਨੂੰ ਪਰਮਾ ਸਕਦੇ ਹੋ ਪੈਸਾ ਦਿਖਾ ਕੇ ਸ਼ਬਜਵਾਜ ਦਿਖਾ ਕੇ ਉਹਨਾਂ ਨੂੰ ਭਰਮਾਇਆ ਜਾ ਸਕਦਾ ਹੈ ਤੇ ਪਰ ਮੈਂ ਇਹੀ ਕਹੂੰਗਾ ਮਾਪੇ ਉਹਨਾਂ ਦੇ ਭੈਣ ਭਰਾ ਵੀ ਆਪਣੇ ਬੱਚਿਆਂ ਦਾ ਇਹਨਾਂ ਦਾ ਧਿਆਨ ਵਖੋ ਇਹਨਾਂ ਨੂੰ ਸਹੀ ਸੇਧ ਦਿਓ ਇਹਨਾਂ ਨੂੰ ਦੱਸਦੇ ਰਹੋ ਵੀ ਇਹ ਇੱਕ ਮਾੜਾ ਕੰਮ ਹੈ ਜਿਸ ਦਾ ਨਤੀਜਾ ਵੀ ਮਾੜਾ ਹੀ ਆਉਂਦਾ ਤੇ ਅਸੀਂ ਜੇਲਾ ਹੀ ਕਟਣੀਆਂ ਪੈਂਦੀਆਂ ਜਾਂ ਇਸ ਦਾ ਨਤੀਜਾ ਮੌਤ ਹੈ ਜੇ ਨਸ਼ਾ ਕਰਨ ਲੱਗ ਪੈਂਦੇ ਜਾਂ ਨਸ਼ਾ ਵੇਚਦੇ ਆ ਇਨ ਮੋਦਸ ਦਾ ਸਦਾਗਰ ਨਾਮ ਬਣੇ ਤੇ ਆਪਣੇ ਗੁਰਾਹੇ ਨਾਮ ਪਹਿਣ ਤੇ ਇੱਕ ਸਹੀ ਕੰਮ ਕਰਦੇ ਹੋਏ ਇੱਕ ਸਹੀ ਜੀਵਨ ਬਤੀਤ ਕਰ ਜਿਸ ਦੇ ਨਾਲ ਆਪਾਂ ਸਾਰੇ ਇਹ ਵੀ ਤੇ ਆਪਾਂ ਸਾਰੇ ਬਾਕੀ ਖੁਸ਼ਾ ਹੋ ਜਾਈਏ